ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਭੈਣੋ, ਅੱਜ ਵਾਲੀ ਵੀਡੀਓ ਬਹੁਤ ਵਧੀਆ ਜੀ। ਜਿਵੇਂ ਕਿ ਅਸੀਂ ਪੋਚਾ ਲਾਉਂਦੇ ਤੇ ਆ ਦੇਖੋ ਨਾ, ਝਰੀਟਾਂ ਜੀਆਂ ਛੱਡਦਾ ਜਾ ਰਿਹਾ ਪੋਚਾ, ਪੋਚਾ ਸਹੀ ਲੱਗਦਾ ਨਹੀਂ ਆ। ਤੇ ਇਹ ਜਦੋਂ ਵੀ ਅਸੀਂ ਪੋਚਾ ਲਾਉਂਦੇ ਆ ਤੇ ਪੋਚਾ ਸਫਾਈ 'ਚ ਨਹੀਂ ਲੱਗਦਾ। ਇਹ ਮੁਸ਼ਕਲ ਸਾਰੀਆਂ ਭੈਣਾਂ ਦੇ ਨਾਲ ਹੀ ਆਉਂਦੀ ਆ। ਤੇ ਭੈਣੋ ਕਿਉਂ ਆਉਂਦੀ ਆ? ਕਿਉਂਕਿ ਅਸੀਂ ਜਿਹੜਾ ਪੋਚਾ ਨਾ ਉਹਨੂੰ ਆਪਾਂ ਸਾਫ਼ ਵੀ ਬਹੁਤ ਕਰਦੇ ਆ, ਸਰਫ ਪਾ ਕੇ ਵੀ ਧੋ ਲਈਦਾ ਆ, ਪਰ ਫਿਰ ਵੀ ਜਿਹੜਾ ਪੋਚਾ ਹੈ ਇਸ ਤਰ੍ਹਾਂ ਹੀ ਲੱਗਦਾ ਆ। ਤੇ ਸਾਰੀਆਂ ਭੈਣਾਂ ਪਰੇਸ਼ਾਨ ਹੋ ਜਾਂਦੀਆਂ ਕਿਉਂਕਿ ਪਿੱਛੇ ਨਾ ਝਰੀਟਾਂ ਜਿਹੀਆਂ ਜਿਹੜੀਆਂ ਉਹ ਲੱਗਦੀਆਂ ਜਾਂਦੀਆਂ ਤੇ ਪੋਚਾ ਸਾਫ਼ ਨਹੀਂ ਲੱਗਦਾ। ਤੇ ਜਿਨ੍ਹਾਂ ਜਿਹੜੀਆਂ ਭੈਣਾਂ ਤੇ ਫਰਸ਼ ਤੇ ਲਾਉਂਦੀਆਂ ਉਹ ਦੇਖਦੇ ਹੋਣੇ ਆ ਕਿ ਫਰਸ਼ ਜਿਹੜਾ ਬੜਾ ਗੰਦਾ ਜਿਹਾ ਹੀ ਰਹਿੰਦਾ, ਚਿੱਟਾ ਚਿੱਟਾ ਜਿਹਾ ਹੀ ਰਹਿੰਦਾ। ਉਹਦਾ ਰੀਜ਼ਨ ਮੈਂ ਤੁਹਾਨੂੰ ਭੈਣੋ ਦੱਸਦੀ ਆ। ਆਹ ਦੇਖੋ, ਜਿਹੜਾ ਪੋਚਾ ਸਾਡਾ ਇਹ ਕਿੰਨਾ ਗੰਦਾ ਹੁੰਦਾ ਹਨਾ, ਇੱਕਦਮ ਇਹ ਗੰਦਗੀ ਦੇ ਨਾਲ ਭਰਿਆ ਹੁੰਦਾ। ਭਾਵੇਂ ਇਹਨੂੰ ਅਸੀਂ ਬਹੁਤ ਜ਼ਿਆਦਾ ਕਲੀਨ ਵੀ ਕਰਦੇ ਹਾਂ, ਇਹ ਨਹੀਂ ਕਿ ਅਸੀਂ ਸਾਫ਼ ਨਹੀਂ ਕਰਦੇ, ਸਾਫ਼ ਤਾਂ ਸਾਰੀਆਂ ਭੈਣਾਂ ਹੀ ਕਰਦੀਆਂ ਨੇ, ਪਰ ਆਪਾਂ ਇਹਨੂੰ ਸਿਰਫ ਪਾਣੀ ਦੇ ਵਿੱਚ ਸਰਫ ਮਾਸਾ ਪਾਈ ਤੇ ਸਾਫ਼ ਕਰ ਲਿਆ, ਕਦੇ ਵੀ ਆਪਾਂ ਇਹਨੂੰ ਡੀਪ ਕਲੀਨ ਨਹੀਂ ਕੀਤਾ। ਅੱਜ ਭੈਣੋ ਮੈਨੂੰ ਗਰਮ ਪਾਣੀ ਦੇ ਵਿੱਚ ਤੁਹਾਨੂੰ ਡਿਪ ਕਰਕੇ ਆਪਾਂ ਦਸ ਪੰਦਰਾਂ ਮਿੰਟ ਗਰਮ ਪਾਣੀ ਦੇ ਵਿੱਚ ਰੱਖਾਂਗੇ ਤੇ ਗਰਮ ਪਾਣੀ ਦੇ ਵਿੱਚ ਕਿਹੜੀਆਂ ਚੀਜ਼ਾਂ ਪਾਵਾਂਗੇ ਜਿਹਦੇ ਨਾਲ ਇਹ ਬਿਲਕੁਲ ਡੀਪ ਕਲੀਨ ਹੋ ਜੇ ਤੇ ਸਾਡਾ ਪੋਚਾ ਜਿਹੜਾ ਸਮੂਥਲੀ ਲੱਗ ਜਾਵੇ। ਤੇ ਭੈਣੋ ਇਹ ਟ੍ਰਿਕ ਜਿਹੜੀ ਆ ਨਾ, ਹਫ਼ਤੇ 'ਚ ਜਾਂ ਤੁਸੀਂ ਦਸ ਦਿਨ ਦੇ ਵਿੱਚ ਇੱਕ ਵਾਰ ਕਰ ਲੈਣੀ ਆ, ਫਿਰ ਤੁਸੀਂ ਦੇਖਿਓ ਡੇਲੀ ਇੰਨਾ ਆਰਾਮ ਨਾਲ ਪੋਚਾ ਲੱਗੂਗਾ, ਸਾਰੇ ਘਰ ਦੇ ਵਿੱਚ ਇੰਨੀ ਸਮੂਥਲੀ ਪੋਚਾ ਲੱਗ ਜਾਣਾ, ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਣੀ। ਕਿਉਂਕਿ ਇੰਨਾ ਗੰਦਾ ਜਦੋਂ ਪੋਚਾ ਲੱਗਦਾ ਨਾ ਤੇ ਫਿਰ ਇਹ ਜਿੰਨਾ ਮਰਜ਼ੀ ਸਾਫ਼ ਕਰ ਲਓ, ਪਰ ਇਹ ਝਰੀਟਾਂ ਜਿਹੀਆਂ ਛੱਡਦਾ ਹੀ ਆ। ਇਸ ਕਰਕੇ ਇਹਨੂੰ ਅੱਠ ਦਿਨ ਬਾਅਦ ਜਾਂ ਦਸ ਦਿਨ ਬਾਅਦ ਡੀਪ ਕਲੀਨ ਜ਼ਰੂਰ ਕਰਿਆ ਕਰੋ। ਤੇ ਅੱਜ ਡੀਪ ਕਲੀਨ ਇਹਨੂੰ ਕਿਸ ਤਰ੍ਹਾਂ ਕਰਨਾ, ਚਲੋ ਤੁਹਾਨੂੰ ਮੈਂ ਦੱਸਦੀ ਹਾਂ ਜੀ। ਹਾਂਜੀ, ਤੇ ਭੈਣੋ ਇੱਥੇ ਮੈਂ ਕੈਟਲ ਰੱਖੀ ਆ, ਇਹਦੇ ਵਿੱਚ ਮੈਂ ਗਰਮ ਪਾਣੀ ਕਰ ਲਿਆ ਚੰਗੀ ਤਰ੍ਹਾਂ। ਤੇ ਭੈਣੋ ਇਹ ਪਾਣੀ ਜਿਹੜਾ ਨਾ ਇੱਕਦਮ ਰਿੱਝਦਾ ਪਿਆ, ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਵੀ ਸ਼ਾਇਦ ਨਜ਼ਰ ਆ ਰਿਹਾ ਹੋਵੇ, ਇੱਕਦਮ ਇਹ ਰਿੱਝਦਾ ਪਿਆ ਪਾਣੀ। ਭੈਣੋ ਕੋਈ ਵੀ ਖੇਚਲ ਨਹੀਂ ਆ, ਕੋਈ ਵੀ ਜ਼ਿਆਦਾ ਮਿਹਨਤ ਨਹੀਂ ਆ, ਇਹ ਨਹੀਂ ਹੈਗਾ ਕਿ ਇੰਨਾ ਟਾਈਮ ਅਸੀਂ ਕਿੱਦਾਂ ਕੱਢਾਂਗੇ। ਇਹ ਜਸਟ ਤੁਸੀਂ ਜਦੋਂ ਫ੍ਰੀ ਹੁੰਦੇ ਹੋ ਅੱਠ ਦਸ ਦਿਨ ਬਾਅਦ, ਦਿਨ ਦੇ ਵਿੱਚ ਕਿਸੇ ਵੀ ਟਾਈਮ ਤੁਸੀਂ ਫ੍ਰੀ ਹੋ ਤੇ ਇਹ ਟ੍ਰਿਕ ਕਰ ਲਿਓ। ਇਹਦੇ ਨਾਲ ਕੀ ਹੋਊਗਾ ਕਿ ਤੁਹਾਡਾ ਪੋਚਾ ਇੱਕ ਤਾਂ ਵੇਖੋ ਬਿਲਕੁਲ ਬੈਕਟੀਰੀਆ ਵਗੈਰਾ ਜਿਹੜੇ ਉਹ ਮਰ ਜਾਣਗੇ ਤੇ ਪੋਚੇ ਦੀ ਗੰਦਗੀ ਜਿਹੜੀ ਉਹ ਨਿਕਲ ਜੂਗੀ, ਡੀਪ ਕਲੀਨ ਹੋ ਜਾਊਗਾ, ਕਿਉਂਕਿ ਆਪਣੇ ਅੰਦਰਾਂ ਦੇ ਵਿੱਚ ਪੋਚਾ ਲੱਗਦਾ ਹਨਾ, ਤੇ ਆਪਣੇ ਬੱਚੇ ਛੋਟੇ ਛੋਟੇ ਖੇਲਦੇ ਵੀ ਰਹਿੰਦੇ ਆ। ਤੇ ਜਦੋਂ ਇਹਨੂੰ ਆਪਾਂ ਬੈਕਟੀਰੀਆ ਵਗੈਰਾ ਫ੍ਰੀ ਹੋ ਜਾਊਗਾ ਇਹ, ਤੇ ਇਹ ਸਾਫ਼ ਪੋਚਾ ਮਾਰਾਂਗੇ ਨਾ ਤੇ ਸਾਡੇ ਕਮਰਿਆਂ 'ਚ ਇੱਕਦਮ ਸਫਾਈ ਜਿਹੜੀ ਉਹ ਵਧੀਆ ਹੋ ਜਾਊਗੀ। ਠੀਕ ਹੈ ਜੀ, ਤੇ ਕੋਈ ਖੇਚਲ ਨਹੀਂ ਹੈਗੀ, ਕੋਈ ਮਿਹਨਤ ਨਹੀਂ ਹੈਗੀ, ਤੇ ਸਮਾਨ ਵੀ ਤਕਰੀਬਨ ਸਾਡੇ ਘਰ ਦੇ ਵਿੱਚ ਇਹ ਅਵੇਲੇਬਲ ਹੁੰਦਾ ਹੀ ਹੈ ਰਸੋਈ 'ਚ। ਤੇ ਸਭ ਤੋਂ ਪਹਿਲਾਂ ਭੈਣੋ ਮੈਂ ਇੱਥੇ ਲਿਆ ਜੀ ਗਰਮ ਪਾਣੀ, ਤੇ ਗਰਮ ਪਾਣੀ ਦੇ ਵਿੱਚ ਨਾ ਆਪਾਂ ਇਹਨੂੰ ਡਿਪ ਕਰਨਾ, ਇਸ ਕਰਕੇ ਇਹ ਕਿਸੇ ਚੀਜ਼ ਦੇ ਵਿੱਚ ਤੇ ਹੁਣ ਡਿਪ ਨਹੀਂ ਹੋਊਗਾ, ਇਸ ਕਰਕੇ ਮੈਂ ਇੱਕ ਲਿਫਾਫਾ ਲੈ ਲੈਂਦੀ ਹਾਂ। ਠੀਕ ਹੈ ਜੀ, ਤੇ ਇਹਦੇ ਵਿੱਚ ਮੈਂ ਪਾਉਂਗੀ ਜੀ ਰਿੱਝਦਾ ਰਿੱਝਦਾ ਗਰਮ ਪਾਣੀ।
ਠੀਕ ਹੈ ਜੀ। ਜਿੰਨਾ ਪਾਣੀ ਸੀ ਇਹਦੇ ਵਿੱਚ ਗਰਮ, ਮੈਂ ਇਹਦੇ ਵਿੱਚ ਪਾ ਦਿੱਤਾ। ਠੀਕ ਹੈ ਜੀ। ਹੁਣ ਇਹ ਗਰਮ ਪਾਣੀ ਦੇ ਵਿੱਚ ਮੈਂ ਪਾਉਣ ਲੱਗੀ ਹਾਂ ਜੀ ਇੱਕ ਸ਼ੈਂਪੂ ਦਾ ਪਾਊਚ। ਜਿਹੜਾ ਮਰਜ਼ੀ ਤੁਹਾਡੇ ਕੋਲ ਸ਼ੈਂਪੂ ਆ, ਤੁਸੀਂ ਪਾ ਲੈਣਾ ਜੀ। ਜੇ ਸ਼ੈਂਪੂ ਨਹੀਂ ਹੈਗਾ ਤੇ ਤੁਸੀਂ ਸਰਫ ਵੀ ਪਾ ਸਕਦੇ ਹੋ, ਪਰ ਚਲੋ ਸ਼ੈਂਪੂ ਦੇ ਨਾਲ ਇਹ ਕਿ ਥੋੜਾ ਜਿਹਾ ਨਾ ਜ਼ਿਆਦਾ ਵਧੀਆ ਇਹ ਕਲੀਨ ਹੋ ਜਾਂਦਾ ਤੇ ਇਹਦੇ ਜਿਹੜੇ ਰੇਸ਼ੇ ਵਗੈਰਾ ਨਾ, ਉਹ ਬਹੁਤ ਜ਼ਿਆਦਾ ਸਮੂਥ ਜਿਹੇ ਹੋ ਜਾਂਦੇ ਸ਼ੈਂਪੂ ਦੇ ਨਾਲ, ਕਿਉਂਕਿ ਸਾਰਾ ਘਰ ਇਹ ਸਾਫ਼ ਕਰਦਾ ਆ ਤੇ ਪੋਚਾ ਬਹੁਤ ਜ਼ਿਆਦਾ ਗੰਦਾ ਹੋ ਜਾਂਦਾ। ਅੱਠ ਦਸ ਦਿਨ ਬਾਅਦ ਕਰ ਲਿਆ ਕਰੋ, ਜਲਦੀ ਨਹੀਂ ਕਿ ਰੋਜ਼ ਹੀ ਕਰਨਾ। ਅੱਠ ਦਸ ਦਿਨ ਬਾਅਦ ਚਲੋ ਕਰ ਲਿਆ, ਪੰਦਰਾਂ ਦਿਨਾਂ 'ਚ ਇੱਕ ਵਾਰ ਕਰ ਲਿਆ। ਉਹਦੇ ਨਾਲ ਕੀ ਹੁੰਦਾ, ਪੋਚੇ ਦੇ ਰੇਸ਼ੇ ਜਿਹੜੇ ਆ ਦੇਖੋ ਜੀ, ਦੂਜੀ ਚੀਜ਼ ਮੈਂ ਪਾਈ ਹੈ ਜੀ ਇਹਦੇ ਵਿੱਚ ਚਿੱਟਾ ਸਿਰਕਾ। ਠੀਕ ਹੈ ਜੀ। ਇਹਨਾਂ ਨਾਲ ਕੀ ਹੁੰਦਾ, ਜਿਹੜੇ ਇਹਦੇ ਰੇਸ਼ੇ ਜੇ ਉਹ ਇੱਕਦਮ ਸਾਫ਼ ਹੋ ਜਾਂਦੇ ਆ, ਸਾਰੇ ਵਾਲ ਵੂਲ ਜਿੰਨੇ ਇਹਦੇ ਨਾਲ ਚਿਪਕੇ ਹੁੰਦੇ। ਦੇਖੋ ਕਈ ਵਾਰ ਨਾ ਬੜੀ ਗੰਦਗੀ ਆ, ਦੇਖੋ ਸਾਰੀ ਚਲੋ ਨਿਕਲ ਜਾਂਦੀ, ਇੱਕ ਵਾਰ ਡੀਪ ਕਲੀਨ ਹੋ ਜਾਂਦਾ। ਠੀਕ ਹੈ ਜੀ। ਬਸ ਪਾਣੀ ਜਿਹੜਾ ਉਹ ਰਿੱਝਦਾ ਰਿੱਝਦਾ ਹੀ ਲਿਓ, ਗਰਮ ਗਰਮ ਹੀ। ਤੇ ਫਿਰ ਆਪਾਂ ਪਾਵਾਂਗੇ ਜੀ ਇੱਥੇ ਮਿੱਠਾ ਸੋਡਾ। ਠੀਕ ਹੈ ਜੀ। ਬੇਕਿੰਗ ਪਾਊਡਰ ਆ, ਬੇਕਿੰਗ ਪਾਊਡਰ ਪਾ ਲਓ, ਤੁਹਾਡੇ ਕੋਲ ਮਿੱਠਾ ਸੋਡਾ ਤੁਸੀਂ ਮਿੱਠਾ ਸੋਡਾ ਵੀ ਪਾ ਸਕਦੇ ਜੀ। ਕਾਫੀ ਜ਼ਿਆਦਾ ਮੈਂ ਇਹਦੇ ਵਿੱਚ ਮਿੱਠਾ ਸੋਡਾ ਪਾ ਦਿੱਤਾ ਜੀ। ਦੋਨਾਂ ਚੋਂ ਜਿਹੜੀ ਵੀ ਚੀਜ਼ ਹੈ ਤੁਸੀਂ ਪਾ ਲੈਣੀ ਹੈ ਜੀ। ਤੇ ਇਹ ਮੈਂ ਇੱਕ ਤੋਂ ਦੋ ਚਮਚੇ ਪਾ ਲਏ ਆ ਜੀ, ਇਹ ਥੋੜਾ ਜਿਹਾ ਤੁਸੀਂ ਜ਼ਿਆਦਾ ਹੀ ਪਾਉਣਾ। ਠੀਕ ਹੈ ਜੀ। ਇਹ ਤਿੰਨੇ ਚੀਜ਼ਾਂ ਆਪਾਂ ਪਾ ਦਿੱਤੀਆਂ ਜੀ ਰਿੱਝਦੇ ਰਿੱਝਦੇ ਪਾਣੀ ਦੇ ਵਿੱਚ। ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਇੱਕਦਮ ਅਸੀਂ ਇਹਨੂੰ ਰਝਾ ਲਿਆ ਤੇ ਜਦੋਂ ਲਿਫਾਫਾ ਜਿਹੜਾ ਬਾਹਰੋਂ ਉਹਨੂੰ ਇਸ ਤਰ੍ਹਾਂ ਕਰਕੇ ਇਹਨੂੰ ਮਿਕਸ ਕਰ ਲੈਣਾ, ਕਿਉਂਕਿ ਪਾਣੀ ਬਹੁਤ ਜ਼ਿਆਦਾ ਗਰਮ ਆ ਤੇ ਬਾਰ-ਬਾਰ ਆਪਾਂ ਜਿਹੜਾ ਉਹਨੂੰ ਇਸ ਤਰ੍ਹਾਂ ਕਰਕੇ ਮਿਕਸ ਕਰਾਂਗੇ, ਜਿਹੜਾ ਸਾਰਾ ਮਿਕਸ ਹੋ ਜਾਵੇ, ਇਸ ਤਰ੍ਹਾਂ ਜਿਹੜਾ ਝੱਗ ਜਿਹੜੀ ਇਹਦੀ ਬਣ ਜਾਵੇ। ਤੁਸੀਂ ਕਰਨਾ ਜੀ। ਆਹ ਦੇਖੋ ਪਾਣੀ ਜਿਹੜਾ ਇੱਕਦਮ ਝੱਗ ਵਾਲਾ ਬਣ ਗਿਆ। ਹੁਣ ਆਪਾਂ ਇਹਨੂੰ ਪੋਚੇ ਨੂੰ ਕੀ ਕਰਾਂਗੇ, ਇਹਦੇ ਵਿੱਚ ਪਾ ਦਾਂਗੇ ਜੀ। ਤੇ ਅਸੀਂ ਪੋਚੇ ਨੂੰ ਇੰਝ ਇੰਝ ਕਰਕੇ ਹਿਲਾ ਕੇ ਬਸ ਕੱਢ ਨਹੀਂ ਦੇਣਾ ਜੀ ਇਹਨੂੰ। ਆਪਾਂ ਪੋਚੇ ਨੂੰ ਹੁਣ ਇਹਦੇ ਵਿੱਚ ਇਸ ਤਰ੍ਹਾਂ ਬਸ ਘੁੱਟ ਕੇ ਬੰਦ ਕਰਕੇ ਮਾੜਾ ਜਿਹਾ ਇਸ ਤਰ੍ਹਾਂ ਹਿਲਾ ਕੇ, ਠੀਕ ਹੈ ਜੀ, ਇੱਦਾਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ ਇਹਦੇ ਵਿੱਚ। ਹਿਲਾ ਕੇ ਕੱਢ ਨਹੀਂ ਲੈਣਾ ਭੈਣੋ, ਆਪਾਂ ਇਹਨੂੰ ਇਸ ਤਰ੍ਹਾਂ ਇਹਦੇ ਵਿੱਚ ਦਸ ਮਿੰਟ ਪਏ ਰਹਿਣ ਦੇਣਾ ਹੈ। ਠੀਕ ਹੈ ਜੀ। ਦਸ ਪੰਦਰਾਂ ਮਿੰਟ ਅਸੀਂ ਇਸ ਪੋਚੇ ਨੂੰ ਇਹਦੇ ਵਿੱਚ ਰੱਖਾਂਗੇ ਤਾਂ ਜੋ ਇਹਦੇ ਜਿੰਨੇ ਵੀ ਰੇਸ਼ੇ ਆ, ਵਾਲ ਵਗੈਰਾ ਵਿੱਚ ਗੰਦਗੀ ਫਸੀ ਆ, ਉਹ ਸਾਰੀ ਇਹਦੇ ਵਿੱਚ ਚਲੀ ਜਾਵੇ। ਠੀਕ ਹੈ ਭੈਣੋ। ਤੇ ਬਹੁਤ ਵੀਡੀਓ ਦੇਖੇ ਨੇ ਤੁਸੀਂ, ਬਸ ਇਸ ਤਰ੍ਹਾਂ ਕਰਕੇ ਹਿਲਾ ਕੇ ਕੱਢ ਦਿੰਦੇ ਆ, ਉਹ ਜਿੰਨਾ ਮਟੀਰੀਅਲ ਹੁੰਦਾ ਇੱਕ ਦੋ ਮਿੰਟ ਦੇ ਵਿੱਚ ਵੇਸਟ ਹੀ ਜਾਂਦਾ। ਇਸ ਤਰ੍ਹਾਂ ਬਿਲਕੁਲ ਨਹੀਂ ਕਰਨਾ ਤੁਸੀਂ, ਇਸ ਤਰੀਕੇ ਦੇ ਨਾਲ ਇਹਨੂੰ ਬੰਦ ਰਹਿਣ ਦੇਣਾ ਆ ਦਸ ਮਿੰਟ, ਜਿੰਨੀ ਗੰਦਗੀ ਆ ਸਾਰਾ ਇਹਦੇ ਵਿੱਚ ਨੁੱਚੜ ਕੇ ਪਾਣੀ ਚਲਾ ਜਾਵੇ। ਦਸ ਮਿੰਟ ਬਾਅਦ ਮੈਂ ਤੁਹਾਨੂੰ ਦੱਸਦੀ ਆ ਜੀ ਫਿਰ ਆਪਾਂ ਇਹਨੂੰ ਕਿਸ ਤਰ੍ਹਾਂ ਸਾਫ਼ ਕਰ ਲੈਣਾ। ਹਾਂਜੀ, ਤੇ ਭੈਣੋ ਦਸ ਮਿੰਟ ਦੇ ਬਾਅਦ ਆਪਾਂ ਕੀ ਕਰਨਾ, ਇਹਨੂੰ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ, ਭੈਣੋ ਇੱਕ ਚੀਜ਼ ਤੁਹਾਨੂੰ ਮੈਂ ਦੱਸਦੀ, ਇਹਨੂੰ ਖੋਲ ਕੇ ਸਿਰਫ ਅਸੀਂ ਪਾਣੀ ਨਾਲ ਹੁਣ ਧੋਣਾ ਨਹੀਂ ਹੈ। ਤੁਹਾਨੂੰ ਇੱਕ ਚੀਜ਼ ਹੋਰ ਦੱਸਦੀ ਹਾਂ ਜਿਹਦੇ ਨਾਲ ਇਹ ਚੰਗੀ ਤਰ੍ਹਾਂ ਡੀਪ ਕਲੀਨ ਹੋ ਜਾਊਗਾ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇਹਨੂੰ ਇਸ ਤਰ੍ਹਾਂ ਪੈਰ ਨਾਲ ਵੀ ਤੁਸੀਂ ਕਰ ਸਕਦੇ ਹੋ। ਠੀਕ ਹੈ ਜੀ।
ਪੋਚੇ ਦੀਆਂ ਸਾਈਡਾਂ ਪੈਰ ਨਾਲ ਵੀ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ। ਫਿਰ ਤੁਸੀਂ ਇਹਨੂੰ ਖੋਲ ਲੈਣਾ ਜੀ। ਖੋਲ ਕੇ ਤੇ ਦੇਖਦੇ ਹਾਂ ਸਾਡਾ ਪਾਣੀ ਵੇਖੋ ਜੀ। ਤੇ ਭੈਣੋ, ਤੁਸੀਂ ਵੇਖ ਸਕਦੇ ਹੋ ਪਾਣੀ ਇੰਨਾ ਜ਼ਿਆਦਾ ਗੰਦਾ ਹੋ ਗਿਆ। ਦੇਖੋ, ਪਾਣੀ ਬਹੁਤ ਜ਼ਿਆਦਾ ਗੰਦਾ ਹੋ ਜਾਂਦਾ ਜੀ। ਦੇਖੋ, ਵੀਡੀਓ ਦੇ ਵਿੱਚ ਨਜ਼ਰ ਆ ਹੀ ਰਿਹਾ ਹੋਣਾ ਜੀ। ਹਾਂਜੀ, ਤੇ ਭੈਣੋ, ਇੱਥੇ ਮੈਂ ਜ਼ੂਮ ਕਰਕੇ ਵੀ ਤੁਹਾਨੂੰ ਦਿਖਾ ਦਿੰਦੀ ਆ। ਦੇਖੋ ਜੀ, ਪਾਣੀ ਕਿੰਨਾ ਜ਼ਿਆਦਾ ਇਹ ਗੰਦਾ ਹੋ ਗਿਆ। ਕਾਲੇ ਤੇ ਕਿੰਨੇ ਗੰਦੇ ਸੀਗੇ, ਇਦਾਂ ਲੱਗਦਾ ਪਿਆ ਸੀਗਾ ਕਿੰਨੀ ਮਿੱਟੀ ਘੱਟਾ ਫਸਿਆ ਹੋਇਆ। ਤੇ ਜੇ ਤੁਸੀਂ ਇਸ ਤਰ੍ਹਾਂ ਦਸ ਮਿੰਟ ਗਰਮ ਪਾਣੀ ਦੇ ਵਿੱਚ ਡਿੱਪ ਰਹਿਣ ਦੋਗੇ ਨਾ ਪੋਚਾ, ਤੇ ਕਿੰਨਾ ਪੁਰਾਣਾ ਪੋਚਾ ਆ, ਕਿੰਨੀ ਗੰਦਗੀ ਸੀ, ਤੇ ਉਹ ਸਾਰੀ ਜਿਹੜੀ ਉਹਦਾ ਕਾਲਾਪਨ ਆ ਸਾਰਾ ਲਿਫਾਫੇ ਦੇ ਵਿੱਚ ਆ ਗਿਆ। ਠੀਕ ਹੈ ਜੀ। ਤੇ ਹਜੇ ਆਪਾਂ ਬਸ ਇਦਾਂ ਧੋ ਨਹੀਂ ਦੇਣਾ ਇਹਨੂੰ ਕੱਢ ਕੇ। ਇੱਕ ਚੀਜ਼ ਹੋਰ ਕਰਨੀ ਆ ਜੀ, ਅਸੀਂ ਇੱਥੇ ਜਿਹੜਾ ਟਾਈਲਾਂ ਸਾਫ਼ ਕਰਨ ਵਾਸਤੇ ਬ੍ਰਸ਼ ਰੱਖਿਆ ਹੁੰਦਾ ਨਾ, ਤੇ ਅੱਜ ਜਿਵੇਂ ਕੱਪੜੇ ਧੋਣ ਵਾਲਾ ਹੀ ਬ੍ਰਸ਼ ਹੈ, ਮੇਰੇ ਕੋਲ ਵੇਸਟ ਪਿਆ, ਮੈਂ ਇਹਨਾਂ ਟਾਈਲ ਵਗੈਰਾ ਸਾਫ਼ ਕਰਦੀ ਆ ਹਨਾ। ਤੁਸੀਂ ਲੈਣਾ ਜਿਹੜਾ ਤੁਸੀਂ ਕੱਪੜੇ ਤੇ ਨਹੀਂ ਵਰਤਦੇ। ਤੇ ਭੈਣੋ, ਇਸ ਕਰਕੇ ਮੈਂ ਇਹ ਵੇਸਟ ਹੀ ਬ੍ਰਸ਼ ਲਿਆ ਆ। ਤੇ ਬ੍ਰਸ਼ ਨੂੰ ਹੁਣ ਕੀ ਕਰਨਾ, ਇਹਨੂੰ ਲਿਫਾਫੇ ਨੂੰ ਅਸੀਂ ਚੰਗੀ ਤਰ੍ਹਾਂ ਖੋਲ ਲਾਂਗੇ। ਠੀਕ ਹੈ ਜੀ। ਖੋਲਣ ਤੋਂ ਬਾਅਦ ਆ ਇਹਦੇ ਰੇਸ਼ਿਆਂ ਦੇ ਉੱਤੇ ਇਸ ਤਰ੍ਹਾਂ ਇਹਨੂੰ ਖੋਲ ਕੇ ਚੰਗੀ ਤਰ੍ਹਾਂ ਪੋਚੇ ਨੂੰ ਇਹਦੇ ਉੱਤੇ ਇਸ ਤਰ੍ਹਾਂ ਆਪਾਂ ਆਹ ਦੇਖੋ ਇਸ ਤਰ੍ਹਾਂ ਅਸੀਂ ਮਾਰਾਂਗੇ, ਕਿਉਂਕਿ ਆਹ ਤਾਂ ਸਾਰੇ ਚਿੱਟੇ ਹੋ ਗਏ, ਜਿਹੜਾ ਇਹਦੇ ਥੱਲੜੇ ਬੰਨੇ ਆ ਦੇਖੋ ਕਾਲੇ ਕਾਲੇ, ਇਹ ਵੀ ਸਾਰੇ ਸਾਫ਼ ਹੋ ਜਾਣਗੇ। ਠੀਕ ਹੈ ਜੀ। ਤੁਸੀਂ ਥੋੜੀ ਜਿਹੀ ਸਰਫ ਪਾ ਕੇ ਵੀ ਕਰ ਸਕਦੇ ਹੋ, ਤੇ ਮੈਨੂੰ ਚਲੋ ਜ਼ਰੂਰਤ ਨਹੀਂ ਹੈਗੀ ਸਰਫ ਦੀ, ਕਿਉਂਕਿ ਮੈਂ ਸੋਡਾ ਵੀ ਕਾਫੀ ਪਾਇਆ ਸੀਗਾ, ਮਿੱਠਾ ਸੋਡਾ, ਤੇ ਸ਼ੈਂਪੂ ਵੀ ਮੈਂ ਪਾਊਚ ਇੱਕ ਪਾਇਆ ਸੀ। ਤੇ ਜੇ ਸਰਫ ਦੀ ਜ਼ਰੂਰਤ ਪਵੇ ਤੇ ਤੁਸੀਂ ਇੱਥੇ ਥੋੜਾ ਜਿਹਾ ਗਰਮ ਪਾਣੀ ਫਿਰ ਪਾ ਕੇ, ਸਰਫ ਉੱਤੇ ਪਾ ਕੇ ਨਾ, ਆਹ ਰੇਸ਼ਿਆਂ ਦੇ ਉੱਤੇ ਸਰਫ ਪਾ ਕੇ ਧੂੜ ਕੇ ਤੇ ਫਿਰ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ। ਆਹ ਦੇਖੋ ਜੀ, ਤੇ ਮੇਰੇ ਤੇ ਚਲੋ ਸਾਫ਼ ਹੀ ਬਹੁਤ ਵਧੀਆ ਹੋ ਗਿਆ ਇਹ ਪੋਚਾ, ਮੈਨੂੰ ਜ਼ਰੂਰਤ ਨਹੀਂ ਹੈਗੀ। ਆਹ ਦੇਖੋ ਇਸ ਤਰ੍ਹਾਂ ਕੀ ਹੋਇਆ ਜੀ, ਇਹਦੇ ਸਾਰੇ ਬੈਕਟੀਰੀਆ ਵਗੈਰਾ ਮਰ ਗਏ। ਕਿੰਨੀ ਗੰਦਗੀ ਇਹ ਚੁੱਕਦਾ ਪੋਚਾ, ਸਾਰੀ ਗੰਦਗੀ ਇਹਦੀ ਨਿਕਲ ਗਈ। ਪੋਚੇ ਦੇ ਰੇਸ਼ੇ ਜਿਹੜੇ ਉਹ ਵੀ ਚਿੱਟੇ ਹੋ ਗਏ ਤੇ ਪੋਚਾ ਹੁਣ ਬਹੁਤ ਵਧੀਆ ਭੈਣੋ ਲੱਗੂਗਾ। ਅੱਠ ਦਸ ਦਿਨ ਤੁਸੀਂ ਪੋਚਾ ਲਾਇਓ ਘਰ ਦੇ ਵਿੱਚ, ਦੇਖਿਓ ਜੀ ਪੋਚਾ ਕਿੰਨਾ ਵਧੀਆ ਲੱਗਦਾ। ਫਿਰ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਵਾਕਿਆ ਹੀ ਪੋਚਾ ਕੋਈ ਝਰੀਟਾ ਨਹੀਂ ਪਾ ਰਿਹਾ, ਇੱਕਦਮ ਸਮੂਥਲੀ ਸਾਰੇ ਘਰ ਦੇ ਵਿੱਚ ਪੋਚਾ ਲੱਗ ਰਿਹਾ ਤੇ ਭੈਣੋ ਕੰਮ ਜਲਦੀ ਹੋ ਜਾਂਦਾ। ਇਸ ਪੋਚੇ ਨੇ ਨਾ ਪੰਜ ਮਿੰਟ ਦੇ ਵਿੱਚ ਹੀ ਆ ਸਾਰੇ ਕਮਰੇ 'ਚ ਪੋਚਾ ਲਗਾ ਦੇਣਾ ਆ, ਨਹੀਂ ਤੇ ਸਾਨੂੰ ਕਿੰਨਾ ਟਾਈਮ ਲੱਗਦਾ ਵਾ। ਤੇ ਇਸ ਤਰ੍ਹਾਂ ਭੈਣੋ ਟਾਈਮ ਨਹੀਂ ਲੱਗਦਾ ਹੈਗਾ ਤੇ ਬਹੁਤ ਵਧੀਆ ਟ੍ਰਿਕ ਆ। ਆਹ ਦੇਖੋ ਪਾਣੀ ਦੇਖੋ ਕਿੰਨਾ ਗੰਦਾ ਆ, ਤੁਸੀਂ ਵੇਖ ਸਕਦੇ ਕਿੰਨੀ ਗੰਦਗੀ ਸਾਡੇ ਪੋਚੇ 'ਚੋਂ ਨਿਕਲੀ ਆ। ਹਾਲਾਂਕਿ ਪੋਚਾ ਸਾਫ਼ ਕਰਕੇ ਰੱਖਿਆ ਸੀ ਤੇ ਇਹ ਪੋਚੇ ਦੇ ਨਾਲ ਹੀ ਅਸੀਂ ਘਰ ਦੇ ਵਿੱਚ ਸਫਾਈ ਕਰੀ ਜਾ ਰਹੇ ਹਾਂ ਨਾ, ਤੇ ਕਿੰਨੀ ਗੰਦਗੀ ਸਾਡੇ ਕਮਰਿਆਂ ਦੇ ਵਿੱਚ ਆ ਰਹੀ ਦੇਖੋ। ਤੇ ਇਹ ਕਿੰਨੇ ਜਰਮਸ ਵਗੈਰਾ ਇਹਦੇ 'ਚ ਆ, ਪਾਣੀ ਨਿਰਾ ਹੀ ਗੰਦਗੀ ਦਾ ਭਰਿਆ ਪਿਆ। ਠੀਕ ਹੈ ਜੀ, ਇਸ ਕਰਕੇ ਇਹ ਜ਼ਰੂਰ ਕਲੀਨ ਕਰਿਆ ਕਰੋ। ਦੇਖੋ ਭੈਣੋ, ਏਦਾਂ ਚੰਗੀ ਤਰ੍ਹਾਂ ਮੈਂ ਇਹਨੂੰ ਪੋਚੇ ਨੂੰ ਸਾਫ਼ ਕਰ ਲਿਆ। ਤੇ ਕੋਈ ਜ਼ਿਆਦਾ ਖੇਚਲ ਨਹੀਂ ਹੈਗੀ, ਮਿਹਨਤ ਨਹੀਂ ਹੈਗੀ, ਆਪਣੇ ਘਰ ਵਾਸਤੇ ਆਪਾਂ ਇੰਨਾ ਕੁ ਤਾਂ ਕਰ ਹੀ ਸਕਦੇ ਹਾਂ, ਕਿਉਂਕਿ ਸਾਡੇ ਬੱਚੇ ਵੀ ਖੇਡਦੇ ਨੇ ਤੇ ਸਾਡੇ ਸਾਰਿਆਂ ਲਈ ਇਹ ਸਹੀ ਹੈ ਜੀ, ਬੱਚਿਆਂ ਲਈ ਨਹੀਂ, ਵੱਡਿਆਂ ਲਈ ਵੀ, ਸਾਰਿਆਂ ਲਈ, ਕਿਉਂਕਿ ਰੂਮਸ ਦੇ ਵਿੱਚ ਚਲੋ ਸਫਾਈ ਚੰਗੀ ਤਰ੍ਹਾਂ ਹੋ ਜੇ। ਆਹ ਦੇਖੋ ਜੀ, ਹੁਣ ਅਸੀਂ ਇਹਨੂੰ ਪੋਚੇ ਨੂੰ ਜਾ ਕੇ ਧੋ ਲੈਂਦੇ ਹਾਂ, ਧੋ ਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ। ਪੋਚੇ ਨੂੰ ਸੁਕਾ ਲਾਂਗੇ ਤੇ ਭੈਣੋ ਇੱਕਦਮ ਪੋਚਾ ਜਿਹੜਾ ਸਾਡਾ ਸਾਫ਼ ਹੋ ਜਾਂਦਾ ਜੀ। ਦੇਖੋ ਜਿੰਨਾ ਹੀ ਵੇਸਟ, ਲੜੀਆਂ ਲੁੜੀਆਂ ਸਭ ਇਹਦੀਆਂ ਰੇਸ਼ੇ ਰੂਸ਼ੇ ਬਾਹਰ ਆ ਗਏ ਨੇ ਤੇ ਇੱਕਦਮ ਇਹਦਾ ਜਿੰਨਾ ਵੀ ਹੈ ਸਾਰਾ ਕਲੀਨ ਹੋ ਗਿਆ। ਦੇਖੋ ਕਿੰਨੀ ਜ਼ਿਆਦਾ ਇਹਦੀ ਗੰਦਗੀ ਜਿਹੜੀ ਆ ਉਹ ਲੱਥ ਗਈ ਆ। ਤੇ ਆਹ ਵੇਖੋ ਕਿੰਨਾ ਕਾਲਾ ਸੀਗਾ ਤੇ ਇਹ ਜਿੰਨਾ ਵੀ ਆ ਸਾਰਾ ਡੀਪ ਕਲੀਨ ਹੁਣ ਹੋ ਗਿਆ। ਪਹਿਲਾਂ ਇਹਨੂੰ ਹੱਥ ਲਾਉਣ ਨੂੰ ਵੀ ਦਿਲ ਨਹੀਂ ਸੀ ਕਰਦਾ ਪਿਆ। ਤੇ ਭੈਣੋ ਇੰਨਾ ਵਧੀਆ ਇਹ ਪੋਚਾ ਹੁਣ ਲੱਗੂਗਾ ਨਾ, ਇਹ ਵੀ ਇਹਨੇ ਆਹ ਝਰੀਟਾਂ ਜਿਹੀਆਂ ਜਿਹੜੀਆਂ ਉਹ ਨਹੀਂ ਪਾਉਣੀਆਂ, ਇੱਕਦਮ ਇਹਨੇ ਸਫਾਈ ਜਿਹੜੀ ਆ ਉਹ ਸਾਰੀ ਮਿੰਟੋ ਮਿੰਟ ਕਰੀ ਜਾਣੀ ਆ ਤੇ ਸਾਨੂੰ ਬਿਲਕੁਲ ਵੀ ਟਾਈਮ ਨਹੀਂ ਲੱਗਣਾ ਬਾਰ-ਬਾਰ ਇਹਨੂੰ ਡਿਪ ਕਰਨ ਦਾ, ਨਿਚੋੜਨ ਦਾ। ਬਸ ਜੀ, ਬਹੁਤ ਸੋਹਣੀ ਸਫਾਈ ਕਰੂਗਾ ਇਹ। ਦੇਖੋ ਜੀ, ਤੇ ਭੈਣੋ ਇਸ ਤਰੀਕੇ ਦੇ ਨਾਲ ਆਪਣੇ ਪੋਚੇ ਨੂੰ ਜ਼ਰੂਰ ਡੀਪ ਕਲੀਨ ਕਰ ਲਿਆ ਕਰੋ ਅੱਠ ਦਸ ਦਿਨ ਬਾਅਦ। ਤੇ ਇਸ ਤਰ੍ਹਾਂ ਇਹ ਆ ਕਿ ਚਲੋ ਬੈਕਟੀਰੀਆ ਵਗੈਰਾ ਵੀ ਫ੍ਰੀ ਹੋ ਜਾਂਦਾ। ਤੇ ਕਿਵੇਂ ਦੀ ਲੱਗੀ ਅੱਜ ਦੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇ ਥੋੜੀ ਜਿਹੀ ਵੀ ਵਧੀਆ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਵੀ ਭੈਣਾਂ ਦੀ ਮਦਦ ਹੋ ਸਕੇ। ਤੇ ਬਾਕੀ ਜੇ ਤੁਸੀਂ ਚਾਹੁੰਦੇ ਹੋ ਕਿ ਕੋਈ ਹੋਰ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਈਏ, ਉਹਦੇ ਲਈ ਤੁਸੀਂ ਕਮੈਂਟ ਵੀ ਕਰ ਸਕਦੇ ਹੋ। ਤੇ ਤੁਸੀਂ ਸਫਾਈ ਵੀ ਦੇਖ ਸਕਦੇ ਹੋ ਕਿੰਨੀ ਵਧੀਆ ਹੋ ਗਈ ਹਨਾ, ਇੱਕਦਮ ਇਹਨੇ ਕਲੀਨ ਕਰਤਾ। ਤੇ ਬਹੁਤ ਵਧੀਆ ਟ੍ਰਿਕ ਹੈ ਭੈਣੋ ਇਹ, ਕੋਈ ਖਰਚਾ ਵੀ ਨਹੀਂ ਹੈ, ਕੋਈ ਮਿਹਨਤ ਵੀ ਨਹੀਂ ਹੈ, ਝਟਪਟ ਇਹ ਜਿਹੜਾ ਪੋਚਾ ਸਾਫ਼ ਹੋ ਜਾਂਦਾ। ਇੰਨੀ ਕੁ ਮਿਹਨਤ ਦੇ ਨਾਲ ਇਹ ਆ ਕਿ ਬਾਅਦ ਵਿੱਚ ਤੁਹਾਨੂੰ ਟਾਈਮ ਨਹੀਂ ਲੱਗੂਗਾ ਸਫਾਈ ਕਰਨ ਲਈ, ਬਸ ਪੰਜ ਮਿੰਟ ਦੇ ਵਿੱਚ ਹੀ ਸਾਰਾ ਕਮਰਾ ਸਾਫ਼ ਹੋ ਜਾਊਗਾ। ਠੀਕ ਹੈ ਭੈਣੋ, ਚਲੋ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।